ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਿਸਤ ਦੁਆਬਾ ਨਹਿਰ ਦੇ ਵਿੱਚ ਇੱਕ 207 ਤੂੜੀ ਦੀ ਲੱਦੀ ਹੋਈ ਗੱਡੀ ਡਿੱਗ ਪਈ ਆ। ਜਦੋਂ ਅਸੀਂ ਕੋਟਸੂਈ ਤੋਂ ਐਵੇਂ ਨੂੰ ਆਈਏ, ਐਵੇਂ ਤੋਂ ਦੋ ਕੁ ਖੇਤ ਅੱਗੇ ਜਾ ਕੇ ਪੀਰਾਂ ਦੀ ਜਗ੍ਹਾ, ਪੀਰਾਂ ਦੀ ਜਗ੍ਹਾ ਦੇ ਸੱਜੇ ਪਾਸੇ ਉੱਥੇ ਨਹਿਰ ਦੇ ਉੱਤੇ ਡੋਲਾ ਨਹੀਂ ਬਣੇ, ਰੇਲਿੰਗ ਵੀ ਉਹਨੂੰ ਕਹਿੰਦੇ ਆ ਕਿ ਮਿੱਟੀ ਜੇ ਲੱਗੀ ਹੁੰਦੀ ਤੇ ਹਾਦਸਾ ਨਾ ਹੁੰਦਾ। ਚਾਰ ਬੰਦੇ ਇੱਥੇ ਵਾਲ ਵਾਲ ਬਚੇ ਆ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਚਾਰ ਬੰਦੇ ਦੀ ਜਾਨ ਬਚ ਗਈ ਆ। ਤੂੜੀ ਜਿਹੜੀ ਆ ਉਹ ਗੱਡੀ ਵਿੱਚ ਡਿੱਗ ਪਈ ਸੀ, ਉਹ ਤੂੜੀ ਸਾਰੀ ਖਿੱਲਰ ਗਈ ਆ। ਕੋਟਸੂਈ ਵੱਲ ਨੂੰ ਪੰਡਾਂ ਦੀਆਂ ਪੰਡਾਂ ਆ ਰਹੀਆਂ, ਤਾਂ ਉਹ ਬੰਦੇ ਲੋਕਾਂ ਨੇ ਰੱਸੇ ਸੁੱਟ ਕੇ ਕੱਢ ਲਏ ਆ। ਤਾਂ ਬਾਕੀ ਉਹ ਗੱਡੀ ਨੂੰ ਵੀ ਹੁਣ ਕੱਢਿਆ ਜਾ ਰਿਹਾ ਵਾ। ਆਓ ਤੁਹਾਨੂੰ ਇਹ ਸਾਰੀਆਂ ਤਸਵੀਰਾਂ, ਮੌਕੇ ਦੀਆਂ ਲਾਈਵ ਤਸਵੀਰਾਂ ਦਿਖਾਲਦੇ ਆ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਸੂਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਆ ਗਈਆਂ ਪੱਲੀਆਂ, ਇੱਦਾਂ ਪੱਲੀਆਂ ਕਾਫੀ ਆ ਰਹੀਆਂ ਜੀ।
ਹਿੱਲੀ ਤਾਂ ਹੈ। ਚੱਕ ਤਾਂ ਹੋਈ ਹੈ ਨਾ।
ਉਹ ਮਸ਼ੀਨ ਚ ਆਓ, ਮਸ਼ੀਨ ਦੇਖੋ ਤਾਂ।
ਮਸ਼ੀਨ ਕਿੱਦਾਂ ਚੱਕੂਗੀ? ਉਹਦੇ ਹੱਥ ਕਰਕੇ ਨਾ ਮਸ਼ੀਨ ਵੀ ਸਾਲੀ ਬਚ ਗਈ, ਨਹੀਂ ਤਾਂ ਮਸ਼ੀਨ ਵਿੱਚ ਆ ਸਕਦੀ।
ਆਉਂਦੀ ਆ ਮਸ਼ੀਨ ਵਿੱਚ ਨੂੰ। ਐਮਾਂਜੱਟਾਂ ਟਰੱਕ ਤੂੜੀ ਦਾ ਡਿੱਗਿਆ।
ਤੁਸੀਂ ਨਹਿਰ ਦੇਖੋ ਕਿੰਨੀਆਂ ਪੱਲੀਆਂ ਜਾ ਰਹੀਆਂ। ਆਹ ਪੱਲੀ ਆ ਗਈ ਆ। ਆਹ ਨਹਿਰ ਦੇ ਵਿੱਚ ਤੂੜੀ ਓ ਤੂੜੀ ਹੋਈ ਪਈ ਆ। ਇਹ ਬਿਸਤ ਦੁਆਬਾ ਨਹਿਰ ਅੱਡਾ ਕੋਟਸੂਈ ਦੇ ਵਿੱਚ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਨਹਿਰ ਦੇ ਵਿੱਚ ਤੂੜੀ ਓ ਤੂੜੀ ਹੋਈ ਪਈ, ਪੱਲੀਆਂ ਭਰੀਆਂ ਆ ਰਹੀਆਂ ਜੀ। ਤੁਹਾਡਾ ਆਪਣਾ ਸੇਵਕ ਮੈਂ ਕੁਲਵੰਤ ਸਿੰਘ ਸਿੱਧੂ। ਇਹੋ ਜਿਹੀਆਂ ਤੁਹਾਨੂੰ ਕਿਹੋ ਜਿਹੀਆਂ ਵੀਡੀਓ ਚਾਹੀਦੀਆਂ, ਉਹ ਸਾਨੂੰ ਕਮੈਂਟ ਕਰਕੇ ਦੱਸੋ। ਜੇਕਰ ਤੁਸੀਂ ਪਰਿਵਾਰਕ ਵੀਡੀਓ ਦੇਖਣੀਆਂ ਚਾਹੁੰਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਆ ਗਈਆਂ ਪੱਲੀਆਂ, ਇੱਦਾਂ ਪੱਲੀਆਂ ਕਾਫੀ ਆ ਰਹੀਆਂ ਜੀ।